ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਹਰੇ ਮਟਰਾਂ ਵਾਲੇ ਚੌਲ। ਚੌਲ ਬਣਾਉਣ ਵਾਸਤੇ ਮੈਂ ਇੱਕ ਵੱਡਾ ਗਲਾਸ ਚੌਲਾਂ ਦਾ ਲਿਆ ਹੈ। ਚੌਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਹੈ ਦੋ ਤੋਂ ਤਿੰਨ ਵਾਰ। ਮਟਰ ਲਏ ਆਪਾਂ ਨੇ, ਤਾਜ਼ੇ ਹਰੇ ਮਟਰ ਲਏ ਨੇ। ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਆਪਾਂ ਨੇ ਇੱਕ ਪਿਆਜ਼ ਲਿਆ ਹੈ। ਅਦਰਕ ਨੂੰ ਇਸ ਤਰ੍ਹਾਂ ਆਪਾਂ ਨੇ ਬਰੀਕ ਕੱਟਿਆ ਹੈ। ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ, ਇੱਕ ਚਮਚ ਆਪਾਂ ਨੇ ਜੀਰਾ ਤੇ ਇਲਾਇਚੀ ਲਈ ਹੈ ਇਸ ਤਰ੍ਹਾਂ ਕੁੱਟ ਕੇ। ਅੱਠ ਤੋਂ ਦਸ ਆਪਾਂ ਨੇ ਕਾਲੀਆਂ ਮਿਰਚਾਂ ਲਈਆਂ। ਨਮਕ ਸਵਾਦ ਅਨੁਸਾਰ। ਇੱਕ ਕੜਾਹੀ ਦੇ ਵਿੱਚ ਪਾਇਆ ਹੈ ਆਪਾਂ ਨੇ ਤੇਲ ਸਰ੍ਹੋਂ ਦਾ। ਚੌਲ ਆਪਾਂ ਘੀ ਦੇ ਵਿੱਚ ਵੀ ਬਣਾ ਸਕਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਇਸ ਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਇਲਾਇਚੀ ਨੂੰ ਇਸ ਤਰ੍ਹਾਂ ਆਪਾਂ ਨੇ ਖੋਲ ਕੇ ਪਾਉਣਾ ਹੈ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਅਦਰਕ। ਸੇਕ ਲੱਗਣ ਦੇ ਬਾਅਦ ਇਸ ਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਜ਼ਿਆਦਾ ਨਹੀਂ ਆਪਾਂ ਨੇ ਪਕਾਉਣਾ, ਥੋੜ੍ਹਾ ਜਿਹਾ ਨਰਮ ਕਰ ਲਵਾਂਗੇ ਪਿਆਜ਼ਾਂ ਨੂੰ। ਜ਼ਿਆਦਾ ਨਹੀਂ ਆਪਾਂ ਨੇ ਪਿਆਜ਼ਾਂ ਨੂੰ ਭੁੰਨਣਾ, ਦੋ ਤੋਂ ਤਿੰਨ ਮਿੰਟ ਤੱਕ ਆਪਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ। ਪਿਆਜ਼ ਨੂੰ ਆਪਾਂ ਨੇ ਭੁੰਨ ਲਿਆ ਤੇ ਹੁਣ ਇਸ ਦੇ ਵਿੱਚ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਨਾਲੇ ਪਾ ਦੇਵਾਂਗੇ ਮਟਰ। ਤੇ ਮਟਰਾਂ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਸੇਕ ਲਵਾਵਾਂਗੇ। ਤੇ ਨਾਲੇ ਪਾ ਦੇਵਾਂਗੇ ਨਮਕ, ਇੱਕ ਚਮਚ ਨਮਕ। ਤੁਸੀਂ ਆਪਣੇ ਹਿਸਾਬ ਦੇ ਨਾਲ ਨਮਕ ਪਾਇਓ। ਸੇਕ ਲੱਗਣ ਦੇਵਾਂਗੇ ਮਟਰਾਂ ਨੂੰ। ਮਟਰਾਂ ਨੂੰ ਸੇਕ ਲੱਗਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਚੌਲ। ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ ਤੇ ਸੇਕ ਲੱਗਣ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ। ਪਾਣੀ ਪਾਵਾਂਗੇ।
ਮੈਂ ਦੋ ਗਲਾਸ ਪਾਣੀ ਦੇ ਲਏ ਨੇ। ਚੌਲ ਆਪਾਂ ਨੇ ਬਣਾ ਕੇ ਬਿਲਕੁਲ ਤਿਆਰ ਕਰ ਲਏ ਆ। ਬਹੁਤ ਹੀ ਵਧੀਆ ਆਪਾਂ ਨੇ ਚੌਲਾਂ ਨੂੰ ਬਣਾਇਆ ਏ। ਬਹੁਤ ਹੀ ਵਧੀਆ ਤੇ ਕੱਲੇ ਕੱਲੇ ਚੌਲ ਬਣ ਕੇ ਤਿਆਰ ਨੇ। ਤੇ ਹੁਣ ਕੁਛ ਕੁ ਪਾਵਾਂਗੇ ਆਪਾਂ ਧਨੀਆ। ਜਦੋਂ ਆਪਾਂ ਇਸ ਤਰ੍ਹਾਂ ਮਟਰਾਂ ਤੇ ਚੌਲਾਂ ਦੇ ਵਿੱਚ ਧਨੀਏ ਨੂੰ ਪਾਉਂਦੇ ਆ, ਖੁਸ਼ਬੂ ਆ ਜਿਹੜੀ ਬਹੁਤ ਵਧੀਆ ਆਉਂਦੀ ਹੈ ਚੌਲਾਂ ਦੀ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਧਨੀਏ। ਆਪਾਂ ਦਹੀਂ ਦੇ ਨਾਲ ਖਾ ਸਕਦੇ ਹਾਂ ਜਾਂ ਇਸ ਤਰ੍ਹਾਂ ਵੀ ਚੌਲਾਂ ਨੂੰ ਆਪਾਂ ਖਾ ਸਕਦੇ ਹਾਂ। ਦਹੀਂ ਨਾਲ ਤੇ ਇਸ ਤਰ੍ਹਾਂ ਖਾਣੇ ਨੂੰ ਵੀ ਚੌਲ ਇਹ ਬਹੁਤ ਵਧੀਆ ਲੱਗਦੇ ਆ। ਮਟਰਾਂ ਵਾਲੇ ਚੌਲ ਆਪਣੇ ਬਣ ਕੇ ਤਿਆਰ ਏ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਨੇ ਚੌਲਾਂ ਨੂੰ ਬਣਾਇਆ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀ ਦੇਖਣ ਵਾਸਤੇ। ਸਾਡੀਆਂ ਵੀਡੀਓ ਦੇਖਣ ਵਾਸਤੇ ਧੰਨਵਾਦ।